Bolda Punjab ਪ੍ਰੋਗਰਾਮ ਦੇ ਵਿੱਚ ਅੱਜ ਮੁੱਦਾ ਲੈ ਕੇ ਆਏ ਬਿਜਲੀ ਸੋਧ ਬਿੱਲ ਕੀ ਹੈਗਾ, ਕਿਉਂ ਜਥੇਬੰਦੀਆਂ ਕਹਿ ਰਹੀਆਂ ਕਿ ਇਸ ਨੂੰ ਰੱਦ ਕੀਤਾ ਜਾਵੇ। ਫਿਰੋਜ਼ਪੁਰ ਦੇ ਵਿੱਚ ਮੌਜੂਦ ਹੈਗੇ ਆ ਔਰ ਗੱਲਬਾਤ ਕਰਾਂਗੇ ਅਸੀਂ ਸਾਰੀ ਇਹਨਾਂ ਦੇ ਨਾਲ ਔਰ ਸਾਰੇ ਜਾਣਾਂਗੇ ਵੀ ਔਰ ਤੁਹਾਨੂੰ ਵੀ ਸੁਣਾਵਾਂਗੇ ਕਿ Bolda Punjab ਦੇ ਵਿੱਚ ਬਿਜਲੀ ਸੋਧ ਬਿੱਲ ਕਿਉਂ ਨਹੀਂ ਚਾਹੀਦਾ ਹੈਗਾ, ਕੀ ਕਾਰਨ ਹੈਗਾ, ਕੀ ਹੋਊਗਾ, ਇਹ ਸਾਰੀਆਂ ਗੱਲਾਂ ਬਾਤਾਂ ਅਸੀਂ ਕਰਾਂਗੇ। ਸਾਡੇ ਨਾਲ ਇੱਥੇ ਮੌਜੂਦ ਹੈਗੇ ਨੇ, ਸਾਡੇ ਨਾਲ ਇੱਥੇ ਵੱਖ-ਵੱਖ ਜਥੇਬੰਦੀਆਂ ਦੇ ਆਗੂ ਵੀ ਮੌਜੂਦ ਹੈਗੇ ਆ, ਸਾਡੇ ਨਾਲ ਸਟੂਡੈਂਟ ਯੂਨੀਅਨ ਦੇ ਵੀ ਆਗੂ ਮੌਜੂਦ ਹੈਗੇ ਨੇ, ਸਾਡੇ ਨਾਲ ਵੱਖ-ਵੱਖ ਫੈਡਰੇਸ਼ਨਾਂ ਦੇ ਉਹ ਵੀ ਮੌਜੂਦ ਹੈਗੇ ਨੇ। ਸਾਰੀ ਗੱਲਬਾਤ ਕਰਾਂਗੇ ਇਹਨਾਂ ਦੇ ਨਾਲ। ਸਾਡੇ ਨਾਲ Bolda Punjab ਦੇ ਵਿੱਚ ਇਹ ਸਾਰੇ ਮੌਜੂਦ ਹੈਗੇ ਆ ਔਰ ਬਿਜਲੀ ਸੋਧ ਬਿੱਲ 2025 ਦੀ ਗੱਲ ਕੀਤੀ ਗਈ ਹੈ ਤਾਂ ਉਸ ਨੂੰ ਲੈ ਕੇ ਜਿਹੜੀ ਸਾਰੀ ਗੱਲਬਾਤ ਹੈ ਉਹ ਕਰਾਂਗੇ ਔਰ ਜਾਣਾਂਗੇ। ਸਭ ਤੋਂ ਪਹਿਲਾਂ ਗੱਲਬਾਤ ਕਰਦੇ ਹੈਗੇ ਆ ਅਵਤਾਰ ਮਹਿਮਾ ਨਾਲ, ਇਹਨਾਂ ਕੋਲ ਜਾਣਦੇ ਹੈਗੇ ਆ। ਅਵਤਾਰ ਮਹਿਮਾ ਜੀ, ਦੇਖਿਆ ਜਾਵੇ ਬਿਜਲੀ ਸੋਧ ਬਿੱਲ ਦੀ ਗੱਲ ਕੀਤੀ ਜਾ ਰਹੀ ਹੈਗੀ ਆ, ਇਹ ਕੀ ਹੈਗਾ ਔਰ ਇਸ ਦੇ ਨਾਲ ਕੀ ਇਫੈਕਟ ਹੋਊਗਾ?
ਦੇਖੋ ਜੀ, ਸਰਕਾਰ ਨੇ 2020 ਦੇ ਵਿੱਚ ਵੀ ਬਿਜਲੀ ਸੋਧ ਬਿੱਲ ਲਿਆਂਦਾ ਸੀ ਔਰ ਉਸ ਤੋਂ ਬਾਅਦ ਲਗਾਤਾਰ ਸੰਘਰਸ਼ ਕਰਕੇ ਅਸੀਂ ਇਸ ਨੂੰ ਰੋਕਦੇ ਰਹੇ ਹਾਂ। ਤਾਂ ਹੁਣ 2025 ਦੇ ਵਿੱਚ ਇੱਕ ਨਵੀਂ ਬਿਜਲੀ ਕੌਂਸਲ ਬਣਾਉਣੀ ਚਾਹੁੰਦੇ ਨੇ, ਜਿਹਦੇ ਨਾਲ ਸਿੱਧਾ ਸਿੱਧਾ ਇਹ ਬਿਜਲੀ ਦਾ ਜਿਹੜੀ ਅੱਗੇ ਸਟੇਟਾਂ ਕੋਲ ਅਧਿਕਾਰ ਹੁੰਦਾ ਹੈ, ਉਹ ਸਾਰਾ ਜਦੋਂ ਕੌਂਸਲ ਬਣਾਉਣ ਦੇ ਨਾਲ ਨੈਸ਼ਨਲ ਲੈਵਲ ਤੇ ਬਣੇਗੀ ਤਾਂ ਉਹਦਾ ਚੇਅਰਮੈਨ ਜਿਹੜਾ ਉਹ ਕੇਂਦਰ ਸਰਕਾਰ ਦਾ ਮੰਤਰੀ ਲੱਗੇਗਾ, ਤਾਂ ਉਹਦੇ ਨਾਲ ਸਾਰੀ ਜਿਹੜੀ ਬਿਜਲੀ ਦਾ ਪ੍ਰਬੰਧ ਇਹਨਾਂ ਕੋਲੇ ਚਲਾ ਜਾਵੇਗਾ। ਔਰ ਨਵੇਂ ਬਿੱਲ ਦੇ ਮੁਤਾਬਕ ਜਿਹੜਾ ਸਬਸਿਡੀਆਂ ਜਾਂ ਕ੍ਰਾਸ ਸਬਸਿਡੀਆਂ ਜਾਂ ਸਿੱਧੀਆਂ ਸਬਸਿਡੀਆਂ ਮਿਲਦੀਆਂ ਨੇ ਉਹ ਵੀ ਖਤਮ ਹੋਣਗੀਆਂ। ਔਰ ਇਹਨਾਂ ਨੇ ਕਿਹਾ ਕਿ ਅਸੀਂ ਵੱਧ ਡਿਸਟ੍ਰੀਬਿਊਟਰ ਕਰ ਦੇਵਾਂਗੇ, ਤਾਂ ਵੱਧ ਡਿਸਟ੍ਰੀਬਿਊਟਰ ਮਤਲਬ ਕਿ ਅੱਡ ਅੱਡ ਥਾਵਾਂ ਤੇ ਹਿੱਸੇ ਨੂੰ ਪਹਿਲਾਂ ਕੇਂਦਰ ਆਪਦੇ ਅੰਦਰ ਕਰੂਗੀ, ਫਿਰ ਅੱਡ ਅੱਡ ਹਿੱਸਿਆਂ 'ਚ ਵੰਡ ਦੇਗੀ, ਅੱਡ ਅੱਡ ਜਿਹੜੇ ਵੱਡੇ ਕਾਰਪੋਰੇਟ ਸੈਕਟਰ ਨੇ ਅੰਬਾਨੀ ਅਡਾਨੀ ਜਾਂ ਉਹਨਾਂ ਨੂੰ ਦੇਵੇਗੀ, ਉਹ ਥੱਲੇ ਆਪਣੇ ਹੋਰ ਠੇਕਾ ਜਿਹੜਾ ਅੱਡ ਅੱਡ ਜਿਹੜੇ ਸਬ ਡਿਵੀਜ਼ਨ ਨੇ ਜਾਂ ਲਾਈਨਾਂ ਦੇਣਗੇ। ਔਰ ਇਹਦੇ ਨਾਲ ਜਿਹੜਾ ਵੱਡਾ ਇਫੈਕਟ ਤਾਂ ਇਹ ਹੈ ਵੀ ਮੁਲਾਜ਼ਮ ਜਿਹੜੇ ਸਾਡੇ ਸਰਕਾਰੀ ਨੇ ਉਹ ਪੂਰੀ ਤਰ੍ਹਾਂ ਨਾਲ ਖਤਮ ਹੋ ਜਾਣਾ, ਠੇਕੇਦਾਰੀ ਸਿਸਟਮ ਨੇ ਹੋਰ ਵਧਣਾ, ਜਿਹੜੀ ਪੱਕੀ ਨੌਕਰੀ ਖਤਮ ਹੋ ਜਾਣੀ। ਉਸ ਦੇ ਨਾਲ ਜਿਹੜੇ ਅਸੀਂ ਬਿਜਲੀ ਵਰਤਦੇ ਹਾਂ, ਚਾਹੇ ਕਿਸਾਨ ਖੇਤਾਂ 'ਚ ਫ੍ਰੀ ਬਿਜਲੀ ਵਰਤਦੇ ਨੇ, ਮਜ਼ਦੂਰਾਂ ਨੂੰ ਘਰਾਂ ਦੀ ਯੂਨਿਟ ਮਾਫ ਹੈ, ਕਿਸਾਨਾਂ ਨੂੰ ਵੀ ਮਾਫ ਹੈ, ਉਹ ਵੀ ਖਤਮ ਹੋ ਜਾਣੀ ਹੈ। ਔਰ ਨਾਲ ਜਿਹੜਾ ਸ਼ਹਿਰੀ ਵਰਗ ਆ, ਇਹਨਾਂ ਦੇ ਜਿਹੜੇ ਵੱਡੀ ਪੱਧਰ ਤੇ ਪ੍ਰੀਪੇਡ ਮੀਟਰ ਲਾਏ ਜਾ ਰਹੇ ਨੇ, ਜਿਹੜੇ ਚਿੱਪ ਵਾਲੇ ਮੀਟਰ ਜਿਨ੍ਹਾਂ ਨੂੰ ਕਹਿੰਦੇ ਆ, ਉਹਦੇ ਨਾਲ ਜਿਹੜੀਆਂ ਦਰਾਂ ਕਦੇ ਸਰਕਾਰ ਤੈਅ ਕਰਦੀ ਜਾਂ ਫ੍ਰੀ ਦਿੰਦੀ ਆ, ਉਹ ਵੀ ਜਿਹੜਾ ਤੈਅ ਕਰਨ ਦਾ ਹੱਕ ਜਿਹੜਾ ਸਾਡੀਆਂ ਮੋਬਾਈਲ ਸਿੰਮਾਂ ਵਾਂਗ ਜਾਂ ਡੀਜ਼ਲ ਪੈਟਰੋਲ ਦੇ ਰੇਟਾਂ ਵਾਂਗ ਜਾਂ ਹੋਰ ਜਿਹੜੀਆਂ ਪ੍ਰਾਈਵੇਟ ਵਸਤਾਂ ਨੇ ਜਿਹਨੂੰ ਆਪਾਂ ਡੀ ਕੰਟਰੋਲ ਕਹਿੰਦੇ, ਉਹ ਡੀ ਕੰਟਰੋਲ ਹੋ ਜਾਏਗਾ ਸਰਕਾਰ ਤੋਂ, ਉਹ ਕਾਰਪੋਰੇਟਾਂ ਦੇ ਹੱਥ 'ਚ ਚੱਲ ਜਾਏਗਾ ਤੇ ਉਹ ਤੈਅ ਕਰਨਗੇ ਕਿ ਸਾਡੀ ਜਿਹੜੀ ਬਿਜਲੀ ਆ ਲਾਈਫ ਲਾਈਨ ਬਣ ਚੁੱਕੀ ਸਾਡੀ। ਅੱਜ ਬਿਜਲੀ ਤੋਂ ਬਿਨਾਂ ਤੁਸੀਂ ਦੇਖੋ ਸਵੇਰੇ ਜਾਗਦੇ ਆ, ਮੋਬਾਈਲ ਫੋਨ ਤੋਂ ਲੈ ਕੇ ਰਸੋਈ ਤੋਂ ਲੈ ਕੇ ਔਰ ਇੱਥੋਂ ਤੱਕ ਕਿ ਸਾਡੇ ਵਹੀਕਲ ਵੀ ਹੁਣ ਬਿਜਲੀ ਨਾਲ ਚਾਰਜ ਹੋਣ ਲੱਗ ਪਏ ਨੇ। ਤਾਂ ਕਾਰਪੋਰੇਟਾਂ ਨੂੰ ਲੱਗਦਾ ਕਿ ਇੱਥੇ ਹੁਣ ਮੋਟੀ ਕਮਾਈ ਸਾਨੂੰ ਹੋਣ ਵਾਲੀ ਹੈ, ਤਾਂ ਉਹਨਾਂ ਨੇ ਪ੍ਰੈਸ਼ਰ ਪਾ ਕੇ ਸਾਡੀ ਕੇਂਦਰ ਸਰਕਾਰ ਤੇ ਇਹ ਬਿੱਲ ਲਿਆਂਦਾ ਔਰ ਇਹਨੂੰ ਪਾਸ ਕਰਕੇ ਪੂਰੇ ਦਾ ਪੂਰਾ ਸੈਕਟਰ ਜਿਹੜਾ ਬਿਜਲੀ ਦਾ ਕਾਰੋਬਾਰ ਹੈ ਉਹਨੂੰ ਉਹ ਮੁਨਾਫੇ ਦੀ ਜਿਹੜੀ ਇੱਕ ਚੀਜ਼ ਬਣਾ ਕੇ ਵਸਤੂ ਬਣਾ ਕੇ ਮਾਰਕੀਟ ਦੇ ਵਿੱਚ ਇਹਨੂੰ ਵੇਚ ਕੇ ਮੁਨਾਫਾ ਕਮਾਉਣਾ ਚਾਹੁੰਦੇ ਨੇ। ਇਹ ਸਿੱਧਾ ਸਿੱਧਾ ਸਾਡੇ ਪੂਰੇ ਬਿਜਲੀ ਪ੍ਰਬੰਧ ਦੇ ਉੱਤੇ ਡਾਕਾ ਹੈ। ਉਹ ਬਿਜਲੀ ਪ੍ਰਬੰਧ ਜਿਹੜਾ ਲੋਕਾਂ ਦੇ ਇੱਕ ਇੱਕ ਪੈਸੇ ਦੇ ਟੈਕਸ ਨਾਲ ਬਣਿਆ ਔਰ ਸਾਡੇ ਹੀ ਭੈਣ ਭਰਾ ਦੀ ਜੌਬ ਕਰਦੇ ਨੇ ਪੀੜ੍ਹੀ ਦਰ ਪੀੜ੍ਹੀ ਔਰ ਆਪਣੀਆਂ ਜਾਨਾਂ ਵੀ ਗਵਾਉਂਦੇ ਨੇ।
ਉਸ ਨੂੰ ਖੋਹਣ ਲਈ ਕੇਂਦਰ ਸਰਕਾਰ ਨੇ ਜਿਹੜਾ ਕਾਰਪੋਰੇਟ ਪ੍ਰਸਤ ਜਿਹੜੀ ਸਰਕਾਰ, ਉਹਨੇ ਵੱਡਾ ਹੱਲਾ ਬੋਲਿਆ।
ਇਹ ਤੇ ਵਿਰੋਧ ਹੁਣ ਤੁਸੀਂ ਕਿਉਂ ਕਰ ਰਹੇ ਹੈਗੇ ਔਰ ਕੀ ਮੰਗ ਕੀ ਕਰਦੇ ਹੋ?
ਦੇਖੋ, ਅੱਜ ਅਸੀਂ ਸੰਯੁਕਤ ਕਿਸਾਨ ਮੋਰਚੇ ਨੇ ਸੱਦਾ ਦਿੱਤਾ ਸੀਗਾ ਕਿ ਅਸੀਂ ਪੂਰੇ Punjab ਦੇ ਜਿਹੜੇ ਬਿਜਲੀ ਸਬ ਡਿਵੀਜ਼ਨ ਨੇ ਉਹਨਾਂ ਦੇ ਧਰਨੇ ਦਿਆਂਗੇ ਔਰ ਇਸ ਕਿਸਾਨ ਜਥੇਬੰਦੀਆਂ ਦੇ ਧਰਨੇ ਵਿੱਚ ਜਿੰਨੀਆਂ ਬਿਜਲੀ ਕਾਮੇ ਨੇ ਜਥੇਬੰਦੀਆਂ ਨੇ, TSU ਹੈ ਜਾਂ ਇੰਪਲਾਈ ਫੈਡਰੇਸ਼ਨ ਦੇ ਜਥੇਬੰਦੀਆਂ ਨੇ, ਟ੍ਰੇਡ ਯੂਨੀਅਨ ਨੇ, ਉਹਨਾਂ ਸਾਰਿਆਂ ਨੇ ਸਮਰਥਨ ਦਿੱਤਾ, ਵਿਦਿਆਰਥੀਆਂ ਨੇ, ਨੌਜਵਾਨਾਂ ਨੇ, ਮਜ਼ਦੂਰਾਂ ਨੇ, ਸਾਰਿਆਂ ਨੇ ਸਮਰਥਨ ਦਿੱਤਾ। ਔਰ ਅਸੀਂ ਇੱਕ ਦਿਨ ਦਾ ਧਰਨਾ ਦੇ ਕੇ ਪੱਤਰੇ ਫੂਕੇ ਨੇ ਜਿਹੜੇ ਬਿੱਲ ਨੇ ਦੋਵੇਂ, ਇੱਕ ਬਿਜਲੀ ਸੋਧ ਬਿੱਲ ਔਰ ਇੱਕ ਸੀਡ ਬਿੱਲ, ਜਿਹੜਾ ਬੀਜਾਂ ਨੂੰ ਦੇ ਉੱਪਰ ਹਮਲਾ ਬੋਲਣ ਲਈ ਕਿ ਬੀਜ ਕਿਵੇਂ ਕਾਰਪੋਰੇਟ ਦੇ ਕੰਟਰੋਲ 'ਚ ਹੋਣ, ਲੋਕ ਆਪਣੇ ਘਰਾਂ 'ਚ ਆਪਣੀ ਹੀ ਫਸਲ ਦਾ ਬੀਜ ਵੀ ਨਹੀਂ ਸਾਂਭ ਸਕਣਗੇ, ਹਰ ਵਾਰ ਉਹਨੂੰ ਕਿਸੇ ਨਾ ਕਿਸੇ ਕੰਪਨੀ ਤੋਂ ਵਿੱਚ ਖਰੀਦਣਾ ਪਏਗਾ। ਉਹਦੇ ਵਿਰੋਧ 'ਚ ਅਸੀਂ ਪੂਰੇ Punjab 'ਚ ਜਿਹੜਾ ਸੱਦਾ ਦਿੱਤਾ ਵਿਰੋਧ ਕਰਨ ਦਾ।
ਕੇਂਦਰ ਤੋਂ ਕੀ ਮੰਗ ਕਰਦੇ ਹੈਗੇ ਹੋ ਬਿਜਲੀ ਸੋਧ ਬਿੱਲ ਨੂੰ ਲੈ ਕੇ?
ਕੇਂਦਰ ਸਰਕਾਰ ਤੋਂ ਸਾਡੀ ਮੰਗ ਹੈ, ਜਦੋਂ Delhi ਅੰਦੋਲਨ ਸਮਾਪਤ ਹੋਇਆ ਸੀ ਉਦੋਂ ਇਹਨਾਂ ਨੇ ਵਾਅਦਾ ਕੀਤਾ ਸੀ ਬਿਜਲੀ ਸੋਧ ਬਿੱਲ ਨਹੀਂ ਲਿਆਵਾਂਗੇ, ਉਹਨੂੰ ਰੱਦ ਕਰਨਾ ਚਾਹੀਦਾ। ਜਿਹੜਾ ਬੀਜ ਸੋਧ ਬਿੱਲ ਆ ਉਹਨੂੰ ਬਿਲਕੁਲ ਉੱਕਾ ਨਹੀਂ ਲਿਆ ਸਕਦੇ, ਕਿਉਂਕਿ ਉਹ ਬੀਜ ਖੇਤੀ ਨਾਲ ਸੰਬੰਧਿਤ ਹੈ ਤੇ ਖੇਤੀ ਰਾਜਾਂ ਦਾ ਅਧਿਕਾਰ 'ਚ ਹੈ। ਸੋ ਇਸ ਕਰਕੇ ਦੋਨੋਂ ਬਿੱਲ ਜਿਹੜੇ ਆ ਤੁਰੰਤ ਬੰਦ ਕਰਨੇ ਚਾਹੀਦੇ ਆ, ਪ੍ਰਾਈਵੇਟੇਸ਼ਨ ਰੋਕ ਕੇ ਮੁਲਾਜ਼ਮਾਂ, ਕਿਸਾਨਾਂ, ਮਜ਼ਦੂਰਾਂ ਦੀਆਂ ਸਾਰੀਆਂ ਮੰਗਾਂ ਮੰਨਣੀਆਂ ਚਾਹੀਦੀਆਂ।
ਤਾਂ ਬਿਲਕੁਲ bolda punjab ਦੇ ਵਿੱਚ ਅੱਜ ਨਾਲ ਮੌਜੂਦ ਹੈਗੇ ਨੇ, ਇਹਨਾਂ ਤੋਂ ਜਾਣਾਂਗੇ। ਵੱਖ-ਵੱਖ ਜਥੇਬੰਦੀਆਂ ਦੇ ਆਗੂ ਮੌਜੂਦ ਹੈਗੇ ਆ, ਕਿਸਾਨ ਮੌਜੂਦ ਹੈਗੇ ਆ, ਵਿਦਿਆਰਥੀ ਇੱਥੇ ਜਿਹੜੇ ਯੂਨੀਅਨ ਦੇ ਹੈਗੇ ਨੇ ਉਹ ਮੌਜੂਦ ਹੈਗੇ ਆ, ਤੁਸੀਂ ਦੇਖ ਸਕਦੇ ਹੈਗੇ ਹੋ। ਇਹਨਾਂ ਤੋਂ ਸਾਰੀ ਗੱਲਬਾਤ ਕਰਾਂਗੇ ਔਰ ਕੀ ਮੰਗ ਕਰਦੇ ਹੈਗੇ ਆ। ਕੀ ਨਾਮ ਹੈ ਜੀ ਤੁਹਾਡਾ?
ਸਰਜੀਤ ਕੁਮਾਰ ਜੀ।
ਸੁਰਜੀਤ ਜੀ, ਕੀ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਸਾਡੀ ਇਹ ਆ ਵੀ ਜਿਹੜੀ ਆ ਕੇਂਦਰ ਸਰਕਾਰ ਹੈ, ਇਹ ਲੋਕ ਮਾਰੂ ਨੀਤੀਆਂ ਥੱਲੇ ਲੈ ਕੇ ਆਈ ਏ, ਮਜ਼ਦੂਰ ਮਾਰੂ, ਲੋਕ ਮਾਰੂ, ਮੁਲਾਜ਼ਮ ਮਾਰੂ, ਇਹਨਾਂ ਨੂੰ ਜਿਹੜਾ ਰੱਦ ਕਰੇ ਤੇ ਸਾਨੂੰ ਜਿਹੜੀ ਕੋਈ ਸਰਕਾਰ ਦੀਆਂ ਜ਼ਿੰਮੇਵਾਰੀਆਂ ਨੇ ਉਹਨਾਂ ਤਹਿਤ ਜਿਹੜਾ ਸ਼ਾਸਨ ਜਿਹੜਾ ਥੱਲੇ ਲਾਗੂ ਕਰੇ। ਪਿਛਲੇ ਸਮੇਂ ਦੇ ਵਿੱਚ ਵੀ ਇਹਨਾਂ ਨੇ ਜਿਹੜੇ ਕਾਨੂੰਨ ਬਣਾਏ ਸੀ ਚੋਰ ਮੋਰੀ ਰਾਹੀਂ, ਉਹ ਵੀ ਅਸੀਂ ਆਪਦੇ ਏਕੇ ਦੇ ਨਾਲ ਖਤਮ ਕੀਤੇ ਨੇ। ਦੁਬਾਰਾ ਫੇਰ ਇਹ ਜਿਹੜੇ ਪ੍ਰਾਈਵੇਟ ਬਿਜਲੀ ਕਰ ਰਹੇ ਨੇ, ਜੱਥਾਂ ਨੂੰ ਦੇ ਰਹੇ ਨੇ, ਇਹ ਨਲਾਇਕੀ ਸਾਰੀ ਇਹਨਾਂ ਦੀ ਏ। ਆਪਣੇ ਜਿਹੜੇ ਸਿਸਟਮ ਹੈ, ਇਹਨਾਂ ਨੇ ਆਪਦਾ ਜਿਹੜਾ ਵੱਡੀ ਪੱਧਰ ਤੇ ਉੱਤੇ ਇਹ ਇਹੋ ਜਿਹਾ ਮਾਲ ਖਰੀਦਦੇ ਨੇ ਜਿਹਦੀ ਲੋੜ ਨਹੀਂ ਹੁੰਦੀ ਤੇ ਇਹਨੂੰ ਨਾ ਮੁਲਾਜ਼ਮਾਂ ਦੇ ਮੜਦੇ ਨੇ ਵੀ ਇਹ ਜਿਹੜਾ ਇਹ ਪ੍ਰਾਈਵੇਟ ਜਿੰਨਾ ਚਿਰ ਨਾ ਕੀਤਾ ਮਹਿਕਮਾ ਨਹੀਂ ਬਚਣਾ। ਪਰ ਸਾਡੀ ਇਹੋ ਹੀ ਹੈ ਵੀ ਇਹ ਜਿਹੜੇ ਉਹਨੇ ਕਾਨੂੰਨ ਬਣਾ ਰਹੀ ਹੈ, ਇਹਦੇ ਤੇ ਸਾਡਾ ਪੁਰਜ਼ੋਰ ਵਿਰੋਧ ਹੋਵੇਗਾ ਤੇ ਸਰਕਾਰ ਨੂੰ ਇਸ ਗੱਲ ਦੀ, Punjab ਸਰਕਾਰ ਨੂੰ ਵੀ ਚੇਤਾਵਨੀ ਹੈ ਵੀ ਉਹ ਵੀ ਇੱਥੋਂ ਲਿਖ ਕੇ ਭੇਜੇ ਤੇ ਇਹ ਹੱਕ ਦੇ ਵਿੱਚ ਜੇ ਨਹੀਂ ਕਰਦੀ ਤੇ ਇਸ ਇੱਧਰ ਵੀ ਅਸੀਂ ਜਿਹੜਾ ਆਪਦਾ ਮੋਰਚਾ ਖੋਲਾਂਗੇ। ਕੇਂਦਰ ਸਰਕਾਰ ਨਾਲ ਤਾਂ ਅਸੀਂ ਵੱਡੀ ਪੱਧਰ ਤੇ ਲੜਾਈ ਦਿਆਂਗੇ।
ਬਿਲਕੁਲ ਬਿਲਕੁਲ, ਸਾਡੇ ਨਾਲ ਹੋਰ ਵੀ ਮੌਜੂਦ ਹੈਗੇ ਨੇ। ਕੀ ਨਾਮ ਹੈ ਜੀ ਤੁਹਾਡਾ?
ਰਵੀ ਸ਼ਰਮਾ ਜੀ।
ਰਵੀ ਜੀ, ਕਿਵੇਂ ਦੇਖਦੇ ਹੋ ਜਿਹੜਾ ਬਿਜਲੀ ਸੋਧ ਬਿੱਲ ਦੀ ਗੱਲ ਕੀਤੀ ਜਾ ਰਹੀ ਹੈ, ਤੁਸੀਂ ਵੀ ਸਮਰਥਨ ਜਿਹੜਾ ਇਸ ਦਾ ਕਰ ਰਹੇ ਹੈਗੇ ਹੋ, ਕਿ ਰੱਦ ਹੋਣਾ ਚਾਹੀਦਾ? ਕੀ ਕਿਉਂ ਰੱਦ ਹੋਣਾ ਚਾਹੀਦਾ, ਕੀ ਕਾਰਨ ਕੀ ਹੈਗੇ ਆ? ਕੀ
ਇਹ ਸਰ ਬਿਲਕੁਲ ਰੱਦ ਹੋਣਾ ਚਾਹੀਦਾ ਹੈ। ਜਿੱਥੇ ਸਰਕਾਰ ਪੱਬਾਂ ਭਾਰ ਹੋਈ ਬੈਠੀ ਹੈ ਅੱਜ ਦੇ ਸਮੇਂ 'ਚ ਵੀ ਅਸੀਂ ਇਹ ਬਿੱਲ ਜਾਂ ਸੀਡ ਬਿੱਲ ਹੋ ਗਿਆ ਜਾਂ ਬਿਜਲੀ ਬਿੱਲ 2025 ਹੋ ਗਿਆ, ਨੂੰ ਲਾਗੂ ਕਰਨਾ ਹੈ। ਅਸੀਂ ਵੀ ਪੂਰੇ ਰੌਂ 'ਚ ਵੀ ਅਸੀਂ ਇਹਨਾਂ ਨੂੰ ਡਟਵਾਂ ਵਿਰੋਧ ਕਰਾਂਗੇ ਤੇ ਤਗੜੇ ਹੋ ਕੇ ਟੱਕਰਾਂਗੇ।
ਤਾਂ ਬਿਲਕੁਲ ਸਾਡੇ ਨਾਲ ਹੋਰ ਵੀ ਮੌਜੂਦ ਹੈ, ਤੁਸੀਂ ਦੇਖ ਸਕਦੇ ਹੋ ਵੱਖ-ਵੱਖ ਜਥੇਬੰਦੀਆਂ ਦੇ ਆਗੂ ਮੌਜੂਦ ਨੇ। ਕੀ ਨਾਮ ਹੈ ਜੀ ਤੁਹਾਡਾ?
Chanan Singh, president pension association city division Firozpur.
ਤਾਂ ਬਿਜਲੀ ਸੋਧ ਬਿੱਲ ਦੀ ਆਪਾਂ ਗੱਲ ਕਰ ਰਹੇ ਹੈਗੇ ਆ, ਕਿਉਂ ਰੱਦ ਹੋਣਾ ਚਾਹੀਦਾ, ਕੀ ਕਾਰਨ ਕੀ ਹੈ?
ਦੇਖੋ ਜੀ, ਇਹ ਬਿਜਲੀ ਬਿੱਲ ਜਿਹੜਾ 2000 ਪਹਿਲਾਂ 20 ਆਇਆ ਸੀ, ਉਹਦਾ ਵੀ ਵਿਰੋਧ ਅਸੀਂ ਕਿਸਾਨ ਜਥੇਬੰਦੀਆਂ ਨਾਲ ਰਲ ਕੇ Delhi ਦੇ ਬਾਰਡਰਾਂ ਤੇ ਕੀਤਾ ਸੀ। ਅੱਜ ਫਿਰ ਸਾਡੇ ਸਾਹਮਣੇ ਉਹੀ ਚੁਣੌਤੀ ਹੈ। ਇਸ ਚੁਣੌਤੀ ਨੂੰ ਅਸੀਂ ਭਾਵੇਂ ਜਿੰਨਾ ਮਰਜ਼ੀ ਕੇਂਦਰ ਸਰਕਾਰ ਜ਼ੋਰ ਲਾ ਲਵੇ, Punjab ਸਰਕਾਰ ਜ਼ੋਰ ਲਾ ਲਵੇ, ਅਸੀਂ ਇਹਨੂੰ ਰੱਦ ਕਰਾ ਕੇ ਹੀ ਰਵਾਂਗੇ। ਇਹ ਸਾਡਾ ਇੱਕ ਪ੍ਰਣ ਹੈ। ਇਸ ਕਰਕੇ ਵੀ ਸਾਡਾ ਫਰਜ਼ ਬਣਦਾ ਕਿ ਅਸੀਂ ਵੀ ਸਾਰੇ ਇਕੱਤਰ ਹੋ ਕੇ ਇਸ ਜਿਹੜੇ ਬਿਜਲੀ ਬਿੱਲ ਨੂੰ ਰੱਦ ਕਰਵਾਈਏ।
ਇਹ ਕੀ ਕਾਰਨ ਕੀ ਹੈਗਾ, ਮੈਂ ਇਹ ਜਾਣਨਾ ਚਾਹੁੰਦਾ ਕਿ ਇਹਦੇ ਨਾਲ ਕੀ ਹੋਊਗਾ? ਜੇ ਬਿਜਲੀ ਸੋਧ ਬਿੱਲ ਆਂਦਾ ਹੈਗਾ ਤਾਂ ਇਹਦੇ ਨਾਲ ਕੀ ਹੋਏਗਾ ਕੀ?
ਨਹੀਂ ਦੇਖੋ, ਇਹ ਸਾਡੇ ਸਾਰੇ Punjab ਦੇ ਜਿੰਨੇ ਵੀ ਕਿਸਾਨ ਨੇ ਜਾਂ ਮਜ਼ਦੂਰ ਨੇ ਜਾਂ ਜ਼ਿਮੀਂਦਾਰ ਨੇ ਜਾਂ ਕੁਝ ਵੀ ਹੈ, ਸਾਰਾ ਅਦਾਰਾ ਜਿੰਨਾ ਵੀ ਬਿਜਲੀ ਤੇ ਚੱਲਦਾ ਹੈ ਉਹ ਸਾਰਾ ਖਤਮ ਹੋ ਜਾਏਗਾ, ਪ੍ਰਾਈਵੇਟ ਹੱਥਾਂ ਵਿੱਚ ਚਲਾ ਜਾਏਗਾ। ਸਾਡਾ ਜਿਹੜਾ ਬਿਲਕੁਲ ਘਰਾਂ ਦੇ ਵਿੱਚ ਵੀ ਜਿਹੜਾ ਬਿਜਲੀ ਦੇ ਕੰਮ ਨੇ ਜਾਂ ਖੇਤਾਂ ਦੇ ਵਿੱਚ ਨੇ, ਟਿਊਬਵੈੱਲ ਚੱਲਦੇ ਪਏ ਨੇ ਜਿਨ੍ਹਾਂ ਨੂੰ ਇਸ ਵੇਲੇ ਫ੍ਰੀ ਬਿਜਲੀ ਮਿਲ ਰਹੀ ਹੈ, ਜਾਂ ਜਿਹੜੀ ਲਗਾਤਾਰ ਸਾਰੇ Punjab ਦੇ ਵਿੱਚ ਘਰਾਂ ਦੇ ਵਿੱਚ ਫ੍ਰੀ ਬਿਜਲੀ ਮਿਲ ਰਹੀ ਹੈ, ਇਹ ਸਾਰਾ ਕੁਝ ਖਤਮ ਹੋ ਜਾਏਗਾ। ਅਤੇ ਜਿਵੇਂ ਇੱਕ ਬਿਜਲੀ ਘਰ ਏ, ਉਹਦੇ ਤੇ ਇੱਕ ਠੇਕੇਦਾਰ ਨੂੰ ਲਾ ਦਿੱਤਾ ਜਾਵੇਗਾ, ਉਹਦੇ ਤੋਂ ਅੱਗੇ ਜਿਹੜੇ ਨਿੱਕੇ ਨਿੱਕੇ ਫੀਡਰ ਨੇ ਉਹਨਾਂ ਤੇ ਅਗਾਂਹ ਛੋਟੇ ਠੇਕੇਦਾਰ ਲਾ ਕੇ ਇਹਨਾਂ ਨੇ ਉਹ ਜਿਹੜਾ ਪ੍ਰਾਈਵੇਟੇਸ਼ਨ ਨੂੰ ਪੂਰਾ ਜ਼ੋਰ ਦੇ ਕੇ ਇੱਥੇ ਲਾਗੂ ਕਰਨਾ, ਉਹਦਾ ਅਸੀਂ ਵਿਰੋਧ ਕਰਾਂਗੇ। ਅਸੀਂ ਪੂਰੇ ਜ਼ੋਰ ਦੇ ਨਾਲ ਅਸੀਂ ਸਾਰੀਆਂ ਜਥੇਬੰਦੀਆਂ ਮਿਲ ਕੇ ਇਹਦਾ ਵਿਰੋਧ ਕਰਾਂਗੇ।
ਤਾਂ ਬਿਲਕੁਲ ਵੱਖ-ਵੱਖ ਜਥੇਬੰਦੀਆਂ ਮੌਜੂਦ ਨੇ, ਹੋਰ ਗੱਲਬਾਤ ਕਰਦੇ ਹਾਂ। ਕੀ ਨਾਮ ਹੈ ਜੀ ਤੁਹਾਡਾ?
ਪਿੱਪਲ ਸਿੰਘ।
ਪਿੱਪਲ ਜੀ, ਬਿਜਲੀ ਸੋਧ ਬਿੱਲ ਦੀ ਗੱਲ ਕੀਤੀ ਜਾ ਰਹੀ ਹੈਗੀ, ਕੀ ਕੀ ਬਿੱਲ ਹੈਗਾ ਔਰ ਕਿਉਂ ਰੱਦ ਕਰਨ ਦੀ ਕਹਿ ਰਹੇ ਹੋ ਤੁਸੀਂ?
ਕਿਉਂਕਿ ਇਹ ਸੋਧ ਬਿੱਲ ਤੁਹਾਨੂੰ ਦੱਸਿਆ ਕਿ ਪਹਿਲਾਂ ਵੀ 2020 ਚ ਲਿਆਂਦਾ ਗਿਆ ਸੀ, ਹੁਣ ਫਿਰ 25 ਦੁਬਾਰਾ ਲਿਆਂਦਾ ਜਾ ਰਿਹਾ। ਇਹਦਾ ਕਰਕੇ ਸਰਮਾਏਦਾਰਾਂ ਨੂੰ ਸਾਡਾ ਜਿਹਨੇ ਕਿਹਾ ਸਰਮਾਇਆ ਲੁਟਾਇਆ ਜਾ ਰਿਹਾ ਤੇ ਜਿਹੜੇ ਇੱਥੇ Punjab ਦੇ ਵਿੱਚ ਬੇਰੁਜ਼ਗਾਰੀ ਪੈਦਾ ਕੀਤੀ ਜਾ ਰਹੀ ਹੈ ਕਿ ਜਦੋਂ ਇਹ ਸੋਧ ਬਿੱਲ ਆਵੇਗਾ, ਉਹ ਨਾਲ ਪ੍ਰਾਈਵੇਟੇਸ਼ਨ ਹੋਵੇਗੀ। ਪ੍ਰਾਈਵੇਟੇਸ਼ਨ ਦੇ ਵਿੱਚ ਇਹ ਸਾਡੇ ਬੇਰੁਜ਼ਗਾਰੀ ਵੱਧ ਰਹੀ ਹੈ। 10-10, 5-5 ਹਜ਼ਾਰ ਦੇ ਅੱਗੇ ਸਾਡੇ ਨੌਜਵਾਨਾਂ ਨੂੰ ਠੇਕੇਦਾਰ ਰੱਖਣਗੇ, ਉਹਨਾਂ ਕੰਮ ਕਰਾਉਣਗੇ, ਪੱਕੀਆਂ ਨੌਕਰੀਆਂ ਸਾਂ ਖਤਮ ਕੀਤੀਆਂ ਜਾ ਰਹੀਆਂ। ਜਦ ਕਿ ਪਹਿਲਾਂ 86 ਬਿਜਲੀ ਬੋਰਡ ਦੇ ਵਿੱਚ ਹੀ 1,30,000-35,000 ਬੰਦਾ ਕੰਮ ਕਰਦਾ ਸੀ, ਜਿੱਥੇ 22-23 ਹਜ਼ਾਰ ਬੰਦਾ ਰਹਿ ਗਿਆ ਤੇ ਸਾਡੇ ਨੌਜਵਾਨ ਬਾਹਰ ਜਾਂਦੇ। ਇੱਕ ਪਾਸੇ ਸਰਕਾਰਾਂ ਕਹਿੰਦੀਆਂ ਕਿ ਅਸੀਂ ਇੱਥੇ ਰੋਜ਼ਗਾਰ ਦਿਆਂਗੇ, ਇੱਕ ਪਾਸੇ ਪ੍ਰਾਈਵੇਟ ਬਿੱਲ ਲਿਆ ਕੇ ਤੇ ਇਹੋ ਜਿਹੇ ਕੰਮ ਕਰਕੇ ਪ੍ਰਾਈਵੇਟ ਕਰ ਰਹੇ ਆ ਤੇ ਨੌਜਵਾਨਾਂ ਨੂੰ ਬੇਰੁਜ਼ਗਾਰ ਕੀਤਾ ਜਾ ਰਿਹਾ। ਇਸ ਕਰਕੇ ਇੱਕ ਬਿਜਲੀ ਜਿਹੜੀ ਹੈ ਉਹ ਸਾਡੀ ਪਹੁੰਚ ਤੋਂ ਬਾਹਰ ਹੋ ਜਾਵੇਗੀ ਤੇ ਸਬਸਿਡੀਆਂ ਜਿਹੜੀਆਂ ਇਹ ਸਰਕਾਰਾਂ ਨੇ ਬੰਦ ਕਰ ਦੇਣੀਆਂ ਜੋ ਪ੍ਰਾਈਵੇਟੇਸ਼ਨ ਦੇ ਦਿੱਤਾ। ਇਸ ਕਰਕੇ ਅਸੀਂ ਇਹਦਾ ਡਟ ਕੇ ਵਿਰੋਧ ਕਰਦੇ ਹਾਂ। ਪੀਐਸਸੀ ਪ੍ਰਾਈਵੇਟ ਫੈਡਰੇਸ਼ਨ ਦੇ ਵੱਲੋਂ ਅਸੀਂ ਜਿੱਥੇ ਵੀ ਕੋਈ ਸਾਡਾ ਸਮਾਜ, ਅਸੀਂ ਡਟ ਕੇ ਵਿਰੋਧ ਕਰਾਂਗੇ ਇਹ ਬਿੱਲ ਨੂੰ। ਅਸੀਂ ਸਾਰੀਆਂ ਜਥੇਬੰਦੀਆਂ, ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ ਤੇ ਮੁਲਾਜ਼ਮ ਜਥੇਬੰਦੀਆਂ ਰਲ ਕੇ ਲੜਾਈ ਲੜਾਂਗੇ ਤੇ ਮੋਦੀ ਦੀ ਇਸ ਕਾਰਵਾਈ ਅਸੀਂ ਸਫਲ ਨਹੀਂ ਹੋਣ ਦੇਵਾਂਗੇ।
ਤਾਂ ਬਿਲਕੁਲ ਬਿਜਲੀ ਸੋਧ ਬਿੱਲ ਦੀ ਗੱਲ ਕੀਤੀ ਜਾਂਦੀ ਹੈ ਕਿ ਪਿੰਡਾਂ ਦੇ ਵਿੱਚ ਕੀ ਹੋਏਗਾ ਇਸ ਦੇ ਨਾਲ? ਜੇ ਗੱਲ ਕਰੀਏ ਤਾਂ ਆਪਾਂ ਕੀ ਮੰਗ ਕੀ ਕਰਦੇ ਹੈਗੇ ਹੋ?
ਨਹੀਂ, ਇਹ ਬੋਲਣੇ ਮੈਂ ਬੋਲਣੇ ਬਿੱਲ ਵੀ ਨਹੀਂ ਪਾਸ ਹੋਣਾ ਚਾਹੀਦਾ ਜੀ।
ਮੰਗ ਕੀ ਕਰਦੇ ਹੈਗੇ ਤੁਸੀਂ? ਹੂੰ ਹੂੰ
ਇਹ ਫਿਰ ਇਹਦੇ ਨਾਲ ਜਿਵੇਂ ਗਰੀਬ ਤਬਕਾ, ਆਮ ਛੋਟਾ ਕਿਸਾਨ, ਇਹ ਨਹੀਂ ਭਰ ਸਕਦਾ ਇਹਨਾਂ।
ਹੂੰ ਹੂੰ ਤਾਂ ਬਿਲਕੁਲ ਹੋਰ ਗੱਲਬਾਤ ਕਰਦੇ ਹੈਗੇ ਆ। ਬਿਜਲੀ ਸੋਧ ਬਿੱਲ ਦੀ ਕੀ ਮੰਗ ਕਰ ਰਹੇ ਹੈਗੇ ਹੋ ਤੁਸੀਂ ਜੀ?
ਬਿਜਲੀ ਸੋਧ ਬਿੱਲ 2020 ਵਿੱਚ ਵੀ ਲਾਗੂ ਕੀਤਾ ਗਿਆ ਸੀ, ਜਿਹੜਾ ਅਸੀਂ ਸਾਰੀਆਂ ਜਥੇਬੰਦੀਆਂ ਇਕੱਠੇ ਹੋ ਕੇ, ਕਿਸਾਨ ਜਥੇਬੰਦੀਆਂ ਨਾਲ ਲੈ ਕੇ ਅਸੀਂ ਡਟਵਾਂ ਵਿਰੋਧ ਕਰਕੇ ਉਹਨੂੰ ਰੋਕਿਆ। ਹੁਣ ਜਿਹੜਾ ਮੋਦੀ ਸਰਕਾਰ ਇਹ 2025 ਸੋਧ ਬਿੱਲ ਪਾਸ ਕਰਨ ਜਾ ਰਹੀ ਹੈ, ਉਹ ਸਾਥੀਓ ਅਸੀਂ ਪਾਸ ਨਹੀਂ ਹੋਣ ਦਿਆਂਗੇ। ਇਹ ਜਿਹੜਾ ਬਿੱਲ ਪਾਸ ਹੋਏਗਾ, ਇਹਦੇ ਲਈ ਖਪਤਕਾਰ ਨੂੰ ਵੀ ਨੁਕਸਾਨ ਹੈ, ਗਰੀਬ ਤਬਕੇ ਨੂੰ ਨੁਕਸਾਨ ਹੈ, ਕਿਸਾਨ ਜ਼ਿਮੀਂਦਾਰਾਂ ਨੂੰ ਨੁਕਸਾਨ ਹੈ, ਕਿਉਂਕਿ ਜਿਹੜੀ ਬਿਜਲੀ ਅੱਜ ਸਾਨੂੰ ਸਾਡੇ ਕਿਸਾਨ ਵੀਰਾਂ ਖੇਤਾਂ 'ਚ ਫ੍ਰੀ ਮਿਲਦੀ ਪਈ ਹੈ, ਉਹਦਾ ਬਿੱਲ ਲਾਗੂ ਹੋ ਜਾਏਗਾ, ਜਾਂ ਸਾਡੇ ਜਿਹੜੀ 600 ਯੂਨਿਟ 2 ਮਹੀਨੇ ਮਿਲਦੀ ਪਈ ਉਹ ਬੰਦ ਹੋ ਜਾਏਗੀ, ਤੇ ਜਿਹੜੀ ਬਿਜਲੀ ਸਾਨੂੰ ਮਿਲਦੀ ਪਈ ਹੈ ਮਹਿੰਗੇ ਰੇਟਾਂ 'ਤੇ ਸਾਨੂੰ ਮਿਲੂਗੀ, ਜਿਹੜਾ ਕਿ ਇਹਦਾ ਅਸੀਂ ਡਟ ਕੇ ਵਿਰੋਧ ਕਰ ਰਹੇ ਹਾਂ, ਇਹ ਨਹੀਂ ਹੋਣ ਦਿਆਂਗੇ ਜੀ।
ਬਿਲਕੁਲ, ਇਹਨਾਂ ਆਪਦੇ ਆਪਦੇ ਜਿਹੜੀਆਂ ਗੱਲਾਂ ਹੈਗੀਆਂ ਨੇ ਔਰ ਸਾਰੇ ਕਹਿ ਰਹੇ ਹੈਗੇ ਆ, ਹੋਰ ਗੱਲਬਾਤ ਕਰਦੇ ਹੈਗੇ ਆ। ਸਰ, ਬਿਜਲੀ ਸੋਧ ਬਿੱਲ ਦੀ ਜਦੋਂ ਅਸੀਂ ਗੱਲ ਕਰਦੇ ਹੈਗੇ ਆ, ਤੁਸੀਂ ਲਗਾਤਾਰ ਚੱਕ ਰਹੇ ਹੈਗੇ ਹੋ ਮੁੱਦਾ ਕਿ ਇਹ ਬਿਜਲੀ ਸੋਧ ਬਿੱਲ ਨਹੀਂ ਆਉਣਾ ਚਾਹੀਦਾ ਹੈਗਾ। ਬਿਜਲੀ ਸੋਧ ਬਿੱਲ ਕੀ ਹੈ ਔਰ ਕੀ ਹੋਊਗਾ ਇਹਦੇ ਨਾਲ?
ਦੇਖੋ ਜੀ, ਜਿਹੜਾ ਬਿਜਲੀ ਬਿੱਲ 2025 ਮੋਦੀ ਦੀ ਸਰਕਾਰ ਔਰ ਭਗਵੰਤ ਮਾਨ ਦੀ ਸਰਕਾਰ ਲੈ ਕੇ ਆ ਰਹੀ ਹੈ, ਸਾਡੇ Punjab ਅੰਦਰ ਕਿਰਤੀ ਕੰਮ ਹੈ, ਕਿਰਤੀ ਲੋਕ ਜਿਹੜੇ ਕਿਸਾਨੀ ਨਾਲ ਜ਼ਿਆਦਾ ਲੰਮੇ ਸਮੇਂ ਤੋਂ ਜੁੜੇ ਹੋਏ ਨੇ। ਤੁਸੀਂ ਵੇਖਿਆ ਜਾਏ ਪਰ ਜਿਹੜੇ ਮੀਟਰ ਸਿੰਮਾਂ ਵਾਲੇ ਨੇ, ਜਿਸ ਤਰ੍ਹਾਂ ਇੱਕ ਬਿਜਲੀ ਬੋਰਡ ਇਵੇਂ ਦਾ ਅਦਾਰਾ ਹੈ ਜਿਹੜਾ ਪਹਿਲਾਂ ਖਪਤਕਾਰ ਨੂੰ ਬਿਜਲੀ ਸਪਲਾਈ ਕਰਦਾ ਔਰ ਬਾਅਦ ਦੇ ਵਿੱਚ ਉਹਨਾਂ ਕੋਲੋਂ ਪੈਸੇ ਮੁਹੱਈਆ ਕਰਦਾ ਹੈ। ਜੇਕਰ ਬਿਜਲੀ 2025 ਬਿੱਲ ਪਾਸ ਹੋ ਜਾਂਦਾ ਤੇ ਜਿਸ ਤਰ੍ਹਾਂ ਆਪਾਂ ਮੋਬਾਈਲ ਦਾ ਰੀਚਾਰਜ ਕਰਵਾਉਂਦੇ ਆ, ਉਸੇ ਤਰ੍ਹਾਂ ਪਹਿਲਾਂ ਆਪਾਂ ਨੂੰ ਰੀਚਾਰਜ ਕਰਵਾਉਣਾ ਪਏਗਾ ਔਰ ਇਹ ਰੀਚਾਰਜ ਮੋਬਾਈਲ ਵਰਗਾ ਨਹੀਂ ਹੋਵੇਗਾ। ਇਹ ਬਿਜਲੀ ਦਾ ਮਸਲਾ ਹੈ। ਬਿਜਲੀ ਹਰ ਘਰ ਦੇ ਵਿੱਚ ਤੁਹਾਨੂੰ ਪਤਾ ਬਹੁਤ ਜ਼ਰੂਰੀ ਹੈ। ਜੇਕਰ ਘੱਟੋ ਘੱਟ ਇਹ ਕਿੱਥੇ ਦਰਾਂ ਤੈਅ ਕਰਦੀ ਹੈ, 5000 ਤੋਂ ਘੱਟ ਕਰਦੀ ਹੈ, 7000 ਤੋਂ ਘੱਟ ਕਰਦੀ ਹੈ। ਕੋਈ ਵੀ ਖਪਤਕਾਰ 5-7 ਹਜ਼ਾਰ ਦੀ ਬਿਜਲੀ ਮਹੀਨੇ ਦੀ ਮੁੱਲ ਨਹੀਂ ਖਰੀਦ ਸਕਦੇ, ਜਿਹਦਾ ਅਸੀਂ ਡਟ ਕੇ ਵਿਰੋਧ ਕਰ ਰਹੇ ਹਾਂ। ਉਹਦੇ ਨਾਲ ਨਾਲ ਇਹ ਸਾਡੀਆਂ ਪ੍ਰੋਪਰਟੀਆਂ ਜਿਹੜੀਆਂ ਬਿਜਲੀ ਘਰ ਆ, ਦੇਖ ਲਓ ਜੀ ਕਿੰਨੇ ਚਿਰਾਂ ਦੇ ਪੁਰਾਣੇ ਬਣੇ ਹੋਏ ਨੇ, ਇਹਨਾਂ ਨੂੰ ਖੰਡਰ ਕਰ ਰਹੀ ਹੈ। ਅਸੀਂ ਬਾਰ-ਬਾਰ ਮੈਨੇਜਮੈਂਟ ਨੂੰ ਗੱਲ ਕਹੀ ਹੈ ਕਿ ਇਹਨਾਂ ਨੂੰ ਮੁਰੰਮਤ ਕੀਤੀ ਜਾਏ। ਇਹਨਾਂ ਦੀ ਬਿਲਕੁਲ ਮੁਰੰਮਤ ਨਹੀਂ ਕੀਤੀ ਜਾ ਰਹੀ, ਕਿਉਂਕਿ ਇਹਨਾਂ ਦੀ ਪ੍ਰਪੋਜ਼ਲ ਬਣ ਚੁੱਕੀ ਹੈ ਇਹਨਾਂ ਨੂੰ ਵੇਚਣ ਦੀ। ਲੁਧਿਆਣੇ ਦੇ ਵਿੱਚ ਸਾਡੀਆਂ ਪ੍ਰਾਪਰਟੀਆਂ, ਪਟਿਆਲੇ ਦੇ ਵਿੱਚ, ਹੋਰ ਕਈ ਸ਼ਹਿਰਾਂ ਦੇ ਵਿੱਚ ਇਹਨਾਂ ਨੇ ਪ੍ਰਾਪਰਟੀਆਂ ਵੇਚਣ ਦੀ ਪ੍ਰਪੋਜ਼ਲ ਤਿਆਰ ਕਰ ਲਈ ਹੈ, ਜਿਹਦਾ ਬਿਜਲੀ ਕਾਮਾ ਖਾਸ ਕਰਕੇ ਡਟ ਕੇ ਵਿਰੋਧ ਕਰਦਾ। ਇਹ ਜਾਨਾਂ ਦੇ ਕੇ ਅਸੀਂ ਬਿਜਲੀ ਘਰ ਨੂੰ ਉਸਾਰਿਆ।
ਸੈਂਟਰ ਸਰਕਾਰ ਤੋਂ ਕੀ ਮੰਗ ਕਰਦੇ ਹੈਗੇ ਤੁਸੀਂ?
ਸੈਂਟਰ ਸਰਕਾਰ ਤੋਂ ਅਸੀਂ ਇਹੋ ਮੰਗ ਕਰਦੇ ਹਾਂ ਕਿ ਇਹ ਬਿੱਲ ਬਿਲਕੁਲ ਲੋਕਾਂ ਦੇ ਹਿੱਤ ਲਈ ਨਹੀਂ ਹੈ। ਇਹ ਮਜ਼ਦੂਰ ਜਿਹੜਾ ਗਰੀਬ ਵਰਗ ਹੈ ਉਹਦੇ ਖਿਲਾਫ ਹੈ ਬਹੁਤ, ਕਿਉਂਕਿ ਗਰੀਬ ਬਿਜਲੀ ਮੁਹੱਈਆ ਵਧੀਆ ਤਰੀਕੇ ਨਾਲ ਨਹੀਂ ਲੈ ਸਕਦਾ। ਇਸ ਕਰਕੇ ਇਹਨੂੰ ਰੱਦ ਕੀਤਾ ਜਾਵੇ। ਜੇਕਰ ਇਹ ਨਹੀਂ ਰੱਦ ਕਰਦੇ ਤੇ ਆਉਣ ਵਾਲੇ ਸਮੇਂ ਦੇ ਵਿੱਚ Punjab ਦਾ ਬਹੁਤ ਖਸਤਾ ਹਾਲ ਹੋ ਜਾਏਗਾ, ਕਿਉਂਕਿ Punjab ਦੇ ਵਿੱਚ 80% ਲੋਕ ਨੇ ਜਿਹੜੇ ਮਜ਼ਦੂਰ ਦਿਹਾੜੀ ਕਿਰਤੀ ਕਾਮੇ ਨੇ, ਜਿਹੜੇ ਕਰਕੇ ਖਾਂਦੇ ਨੇ, ਉਹ ਬਿਜਲੀ ਪ੍ਰਾਈਵੇਟ ਪਹਿਲਾਂ ਨਹੀਂ ਲੈ ਸਕਦੇ। ਇਸ ਕਰਕੇ ਅਸੀਂ ਬਿੱਲ ਦਾ ਵਿਰੋਧ ਕਰਦੇ ਹਾਂ।
ਤੇ ਆਉਣ ਵਾਲੇ 14 ਤਰੀਕ ਨੂੰ, ਜਿਸ ਤਰ੍ਹਾਂ ਅਵਤਾਰ ਸਿੰਘ ਜੀ ਨੇ ਕਿਹਾ ਜੀ, ਜੋ ਵੀ ਸਾਡਾ ਐਸਕੇਐਮ, ਹਿੰਦੁਸਤਾਨ ਦੇ ਟ੍ਰੇਡ ਯੂਨੀਅਨ ਆ, ਬਿਜਲੀ ਕਾਮੇ ਜਿੰਨੇ ਵੀ ਨੇ, ਉਹ ਮੀਟਿੰਗ ਕਰਨ ਜਾ ਰਹੇ ਨੇ। ਜੋ ਵੀ ਫੈਸਲਾ ਸਾਨੂੰ ਦੇਣਗੇ, ਅਸੀਂ ਆਪਣੀ ਪ੍ਰਾਪਰਟੀ ਨੂੰ ਬਚਾਉਣ ਲਈ, ਆਪਣੇ ਬਿਜਲੀ ਬੋਰਡ ਨੂੰ ਬਚਾਉਣ ਲਈ, 2025 ਬਿੱਲ ਨੂੰ ਰੱਦ ਕਰਵਾਉਣ ਲਈ ਹਰ ਹਿੱਲਾ ਕਰਾਂਗੇ ਅਸੀਂ। ਤੇ ਜੇਕਰ ਫਿਰ ਵੀ ਨਹੀਂ ਕਿਸੇ ਪਾਸੇ ਲੱਗਦੇ ਤੇ ਇਹ ਬਿਜਲੀ ਘਰ ਅਸੀਂ ਦੱਸਣਾ ਚਾਹੁੰਦੇ ਹਾਂ ਸਰਕਾਰਾਂ ਨੂੰ, ਇਹ ਬਿਜਲੀ ਘਰ ਅਸੀਂ ਉਸਾਰੇ ਨਾ, ਆਪਣੀਆਂ ਜਾਨਾਂ ਦੇ ਕੇ ਉਸਾਰੇ ਨਾ। ਸਾਡੇ ਵੱਡਿਆਂ ਵਡੇਰਿਆਂ ਨੇ ਕਿੰਨੇ ਹਰ ਸੀਜ਼ਨ ਦੇ ਵਿੱਚ ਘੱਟੋ ਘੱਟ ਇੱਕ ਸਾਲ ਦੇ ਵਿੱਚ 50 ਔਰ 60 ਕਰਮਚਾਰੀਆਂ ਦੀ ਸਾਡੀ ਮੌਤ ਹੁੰਦੀ ਹੈ। ਉਹਨਾਂ ਖੂਨਾਂ ਨਾਲ ਅਸੀਂ ਬਿਜਲੀ ਘਰ ਨੂੰ ਉਸਾਰਿਆ, ਬਿਜਲੀ ਬੋਰਡ ਨੂੰ ਉਸਾਰਿਆ। ਇਹਨਾਂ ਨੂੰ ਕਿਸੇ ਵੀ ਕੀਮਤ ਦੇ ਉੱਤੇ ਅਸੀਂ ਇਹਨਾਂ ਨੂੰ ਪ੍ਰਾਈਵੇਟ ਹੱਥਾਂ ਦੇ ਵਿੱਚ ਨਹੀਂ ਜਾਣ ਦਿਆਂਗੇ। ਇਹ ਲੋਕਾਂ ਦਾ ਅਦਾਰਾ, ਇਹ ਲੋਕਾਂ ਦਾ ਹੀ ਰਹੇਗਾ। ਇਹਨਾਂ ਸ਼ਬਦਾਂ ਦੇ ਨਾਲ ਧੰਨਵਾਦ।
ਬਿਲਕੁਲ, ਇਹ ਸਾਰੇ ਸਾਡੇ ਨਾਲ ਜਥੇਬੰਦੀਆਂ ਦੇ ਆਗੂ ਮੌਜੂਦ ਹੈਗੇ ਨੇ ਔਰ Bolda Punjab ਪ੍ਰੋਗਰਾਮ ਦੇ ਵਿੱਚ ਇਹਨਾਂ ਦੇ ਕੋਲੋਂ ਜਾਣ ਰਹੇ ਹੈਗੇ ਆ ਬਿਜਲੀ ਸੋਧ ਬਿੱਲ ਦੇ ਲੈ ਕੇ ਕੀ ਮੰਗ ਕਰ ਰਹੇ ਹੈਗੇ ਨੇ, ਇਹ ਗੱਲ ਕਰ ਰਹੇ ਹੈਗੇ ਆ। ਹੋਰ ਗੱਲਬਾਤ ਕਰਦੇ ਹੈਗੇ ਆ, ਸਾਡੇ ਨਾਲ ਨੌਜਵਾਨ ਵੀ ਮੌਜੂਦ ਹੈਗੇ ਆ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸਾਡੇ ਨਾਲ ਵੱਖ-ਵੱਖ ਜਥੇਬੰਦੀਆਂ ਦੇ ਆਗੂ ਮੌਜੂਦ ਹੈ, ਉਹਨਾਂ ਨਾਲ ਗੱਲਬਾਤ ਕੀਤੀ ਹੈਗੀ ਹੈ। ਕਿਸਾਨ ਜਥੇਬੰਦੀਆਂ ਦੇ ਆਗੂ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕੀਤੀ ਹੈਗੀ ਹੈ। ਤਾਂ ਹੋਰ ਗੱਲਬਾਤ ਕਰਦੇ ਹੈਗੇ ਆ, ਜਾਣਦੇ ਹੈਗੇ ਆ। ਸਾਡੇ ਨਾਲ ਜਗਰੂਪ ਤੁਸੀਂ ਮੌਜੂਦ ਹੋ, ਕਿਵੇਂ ਦੇਖਦੇ ਹੈਗੇ ਹੋ ਜਿਹੜਾ ਬਿਜਲੀ ਸੋਧ ਬਿੱਲ ਹੈਗਾ ਜਿਹਦੀ ਤੁਸੀਂ ਮੰਗ ਕਰ ਰਹੇ ਹੋ ਰੱਦ ਕੀਤਾ ਜਾਵੇ?
ਇਹ ਜੋ ਬਿੱਲ ਹੈ ਜੀ, ਬਹੁਤ ਜ਼ਿਆਦਾ ਖਤਰਨਾਕ ਹੈ। ਬਿੱਲ ਇਦਾਂ ਦਾ ਹੈ ਕਿ ਜਦੋਂ ਇਹ ਬਿੱਲ ਜੇ ਲਾਗੂ ਹੋ ਜਾਂਦਾ ਤਾਂ ਜਿਹੜੀ ਬਿਜਲੀ ਹੈ ਉਹ ਪ੍ਰਾਈਵੇਟ ਹੱਥਾਂ ਦੇ ਵਿੱਚ ਆ ਜਾਏਗੀ। ਜਦੋਂ ਇਹ ਪ੍ਰਾਈਵੇਟ ਹੱਥਾਂ ਦੇ ਵਿੱਚ ਆਏਗੀ ਤਾਂ ਫਿਰ ਮੁਨਾਫਿਆਂ ਦਾ ਜਿਹੜਾ ਸਿਲਸਿਲਾ ਸ਼ੁਰੂ ਹੋਏਗਾ। ਜਿਹੜੀ ਚੀਜ਼ ਸਾਨੂੰ ਅੱਜ ਕੋਈ 7 ਜਾਂ 8 ਰੁਪਏ ਯੂਨਿਟ ਮਿਲਦੀ ਹੈ, ਹੋ ਸਕਦਾ ਸਾਨੂੰ 15 ਜਾਂ 20 ਰੁਪਏ ਲੈਣੀ ਪਵੇ, ਤੇ ਉਹ ਵੀ ਇਦਾਂ ਲੈਣੀ ਪਏਗੀ ਕਿ ਪਹਿਲਾਂ ਪੈਸੇ ਦਿਓਗੇ ਤੇ ਤੁਹਾਨੂੰ ਇਹ ਚੀਜ਼ ਮਿਲੇਗੀ, ਜਿਹੜੀ ਆਮ ਲੋਕਾਂ ਦੇ ਵੱਸ ਦੇ ਵਿੱਚੋਂ ਬਾਹਰ ਹੋ ਜਾਏਗੀ। ਬਹੁਤ ਜ਼ਿਆਦਾ ਬੁਰਾ ਹਾਲ ਹੋ ਜਾਏਗਾ। ਗਰੀਬ ਬੰਦਾ ਤਾਂ ਰੋਟੀ ਤੋਂ ਵੀ ਬੇਹਾਲ ਹੋ ਜਾਏਗਾ। ਚਲੋ ਜਿਹੜਾ ਕੋਈ ਮਾੜਾ ਮੋਟਾ ਤਗੜਾ ਬੰਦਾ ਉਹ ਭਰ ਲੂਗਾ, ਪਰ ਜਿਹੜਾ ਜਿਹਨੇ ਰੋਜ਼ ਕਮਾ ਕੇ ਰੋਜ਼ ਖਾਣੀ ਹੈ, ਉਹ ਇਹ ਚੀਜ਼ ਕਦੀ ਵੀ ਨਹੀਂ ਕਰ ਸਕਦਾ। ਸੋ ਅਸੀਂ ਇਸ ਚੀਜ਼ ਦਾ ਪੁਰਜ਼ੋਰ ਸ਼ਬਦਾਂ ਵਿੱਚ ਵਿਰੋਧ ਕਰਦੇ ਹਾਂ।
ਕੇਂਦਰ ਸਰਕਾਰ ਤੋਂ ਕੀ ਮੰਗ ਕਰਦੇ ਹੋ?
ਕੇਂਦਰ ਸਰਕਾਰ ਨੂੰ ਇਹੀ ਮੰਗ ਕਰਦੇ ਹਾਂ ਕਿ ਇਹ ਜਿਹੜਾ ਬਿੱਲ ਹੈ, ਇਹਨੂੰ ਪਹਿਲੀ ਗੱਲ ਤਾਂ ਥੱਲੇ ਲੋਕਾਂ ਨਾਲ ਵਿਚਾਰ ਲਵੇ, ਕਿਸੇ ਬੁੱਧੀਜੀਵੀਆਂ ਨਾਲ ਬਹਿ ਜਾਵੇ, ਐਵੇਂ ਬੰਦ ਕਮਰਿਆਂ ਵਿੱਚ ਬਹਿ ਕੇ ਕਾਰਪੋਰੇਟ ਦੇ ਹੱਥੀਂ ਚੜ੍ਹ ਕੇ ਕਾਨੂੰਨ ਨਾ ਪਾਸ ਕਰੇ। ਕੋਈ ਵੀ ਕੰਮ ਕਰਨਾ ਆਪਣੇ Punjab ਦੇ ਵਿੱਚ, ਦੇਸ਼ ਦੇ ਵਿੱਚ ਕਿੰਨੇ ਬੁੱਧੀਜੀਵੀ ਲੋਕ ਨੇ, ਉਹਨਾਂ ਨਾਲ ਬਹਿ ਕੇ ਚੀਜ਼ ਨੂੰ ਵਿਚਾਰ ਲਵੇ। ਬਾਅਦ ਦੇ ਵਿੱਚ ਹੱਥ ਜੋੜ ਕੇ ਮਾਫੀ ਮੰਗਣ ਨਾਲੋਂ ਚੰਗਾ ਕਿ ਪਹਿਲਾਂ ਇਸ ਚੀਜ਼ ਤੋਂ ਵਿਚਾਰ ਲਵੇ ਤੇ ਆਪਣਾ ਜੋ ਫੈਸਲਾ ਵਾਪਸ ਲੈ ਲਵੇ।
ਸਰ, ਮੈਂ ਇੱਕ ਗੱਲ ਜਾਣਨਾ ਚਾਹੁੰਦਾ ਕਿ ਇਹ ਕਹਿ ਦਿੱਤਾ ਜਾਂਦਾ ਕਿ Punjab ਦੇ ਲੋਕ ਹੀ ਜਿਹੜਾ ਉੱਠ ਜਾਂਦੇ ਆ, ਹਰ ਚੀਜ਼ ਦਾ ਵਿਰੋਧ ਕਰਦੇ ਆ, ਕਿ ਇਸ ਚੀਜ਼ ਨੂੰ ਕਿਵੇਂ ਵੇਖਦੇ ਹੋ?
ਦੇਖੋ, ਇਹ ਸੱਚ ਹੈ। Punjab ਜਿਹੜਾ, ਚਾਹੇ ਉਹ ਕਿਸਾਨ ਹੋਵੇ, ਚਾਹੇ ਮੁਲਾਜ਼ਮ, ਜਾਂ ਮੈਂ ਸਮੁੱਚੇ ਪੰਜਾਬੀਅਤ ਦੀ ਗੱਲ ਕਰਾਂ, Punjab ਹਿੰਦੁਸਤਾਨ ਦਾ ਦਿਲ ਹੈ, ਸਾਡੇ ਭਾਰਤ ਦਾ ਦਿਲ ਹੈ ਤੇ ਦਿਮਾਗ ਦਾ ਕੰਮ ਵੀ ਕਰਦਾ ਹੈ। ਤੁਸੀਂ ਪੁਰਾਤਨ ਵੇਲੇ ਤੋਂ ਵੇਖ ਲਓ, ਮੁਗਲਾਂ ਤੋਂ, ਅਫਗਾਨਾਂ ਤੋਂ, ਅੰਗਰੇਜ਼ਾਂ ਤੋਂ ਦੇਖ ਲਓ, ਹਰ ਵੇਲੇ Punjab ਲੜਿਆ, Punjab ਉਹ ਲੜਾਈ, Punjab ਦਾ DNA ਹੀ ਇਦਾਂ ਦਾ ਬਣ ਚੁੱਕਿਆ ਕਿ ਹਰ ਧੱਕੇ ਦੇ ਖਿਲਾਫ Punjab ਨੇ ਲੜਨਾ ਹੀ ਲੜਨਾ, ਚਾਹੇ ਸਾਡੇ ਗੁਰੂਆਂ ਦੀ ਗੱਲ ਹੈ ਜਾਂ ਉਸ ਤੋਂ ਬਾਅਦ ਦੀ ਗੱਲ ਹੈ। ਸੋ ਪੰਜਾਬੀਅਤ ਵੱਲ ਸਾਰਾ ਭਾਰਤ ਦੇਖਦਾ ਕਿ Punjab 'ਚ ਜਦੋਂ ਅੰਦੋਲਨ ਸ਼ੁਰੂ ਹੋਊਗਾ, ਇਹ ਜਦੋਂ ਬੜਕ ਮਾਰਨਗੇ ਤੇ ਅਸੀਂ ਡਟ ਕੇ ਇਹਦੇ ਨਾਲ ਖੜ ਜਾਵਾਂਗੇ। ਸੋ Punjab ਦੇ ਅੰਦਰ ਲੀਡਰਸ਼ਿਪ ਪੈਦਾ ਕਰਨ ਦੇ ਗੁਣ ਨੇ। ਸੋ ਜਿੰਨੀਆਂ ਵੀ ਟ੍ਰੇਡ ਯੂਨੀਅਨ ਨੇ, ਕਿਸਾਨ ਜਥੇਬੰਦੀਆਂ ਨੇ, ਬਿਜਲੀ ਕਾਮਿਆਂ ਦੀਆਂ ਜਾਂ ਜਿੰਨੀਆਂ ਵੀ ਤਬਕੇ ਨੇ, ਉਹਨਾਂ ਦੀ ਲੀਡਰਸ਼ਿਪ Punjab ਨੇ ਦਿੱਤੀ ਹੈ ਤੇ Punjab ਨੂੰ ਇਸ ਗੱਲ ਦਾ ਮਾਣ ਵੀ, ਔਰ Punjab ਇਹ ਲੜਾਈ ਦੀ ਵੀ ਅਗਵਾਈ ਪੂਰੇ ਦੇਸ਼ ਦੀ, ਹਿੰਦੁਸਤਾਨ ਦੀ, ਇੰਡੀਆ ਦੀ ਕਰੇਗਾ ਜੀ।
ਬਿਲਕੁਲ, ਸਾਡੇ ਨਾਲ ਨੌਜਵਾਨ ਵੀ ਮੌਜੂਦ ਨੇ। ਕੀ ਮੰਗ ਕਰ ਰਹੇ ਹੈਗੇ ਉਹ ਕੇਂਦਰ ਸਰਕਾਰ ਤੋਂ, ਕੀ ਕਹਿਣਾ ਚਾਹੋਗੇ?
ਅਸੀਂ ਤਾਂ ਜੀ ਮੰਗ ਤਾਂ ਬਹੁਤੀ Punjab ਕਰਦਾ ਨਹੀਂ ਹੁੰਦਾ ਜੀ, ਹੱਕ ਹੀ ਮੰਗਦਾ ਜੀ ਆਪਦਾ, ਜੋ ਹੱਕ ਨੇ ਉਹ ਅਸੀਂ ਲੈ ਕੇ ਰਵਾਂਗੇ। ਤੇ ਜਿੱਦਾਂ ਕਿ ਸਾਰਿਆਂ ਨੇ ਦੱਸਿਆ ਕਿ ਪ੍ਰਾਈਵੇਟਾਈਜੇਸ਼ਨ ਬਹੁਤ ਮਾੜੀ ਚੀਜ਼ ਆ। ਜੇਕਰ ਅਸੀਂ ਆਪਣੇ ਸਕੂਲਾਂ ਦੀਆਂ ਫੀਸਾਂ ਦੀ ਮੰਗ ਨਹੀਂ ਕਰ ਸਕਦੇ, ਉਹਨਾਂ ਨੂੰ ਘਟਾਓ। ਸਰਕਾਰੀ ਸਕੂਲ ਤਾਂ ਇਹਨਾਂ ਨੇ ਜਮ੍ਹਾਂ ਬੰਦ ਕਰਤੇ ਨੇ ਇੱਕ ਹਿਸਾਬ ਦੇ। ਜੇਕਰ ਆਪਾਂ ਪ੍ਰਾਈਵੇਟ ਸਕੂਲਾਂ ਤੋਂ ਇਹੀ ਨਹੀਂ ਮੰਗ ਕਰ ਸਕਦੇ ਸਾਡੀ ਫੀਸ ਵੀ ਘਟਾ ਦਿਓ, ਤੇ ਅਸੀਂ ਜੇਕਰ ਬਿਜਲੀ ਦੇ ਚਿੱਪ ਵਾਲੇ ਮੀਟਰ ਲੱਗ ਜਾਣਗੇ ਤਾਂ ਅਸੀਂ ਉਹਨਾਂ ਦੀ ਵੀ ਕੋਈ ਡਿਮਾਂਡ ਨਹੀਂ ਕਰ ਸਕਦੇ ਸਾਨੂੰ ਇੰਨੇ ਰੇਟ ਤੇ ਬਿਜਲੀ ਦਿਓ। ਇਹ ਆਪਣੀ ਮਰਜ਼ੀ ਨਾਲ ਆਪਣੇ ਰੇਟ ਤੇ ਬਿਜਲੀ ਦੇਣਗੇ ਤੇ ਜਿਹੜਾ ਕੋਈ ਬੰਦਾ ਰੋਜ਼ ਦਿਹਾੜੀ ਕਰਕੇ ਖਾਂਦਾ ਉਸ ਤੋਂ ਇਹ ਬਿੱਲ ਨਹੀਂ ਤਾਰੇ ਜਾਣੇ।
ਬਿਲਕੁਲ, ਇਹ ਸਾਡੇ ਨਾਲ ਨੌਜਵਾਨ ਵੀ ਮੌਜੂਦ ਹੈਗੇ ਨੇ ਔਰ ਮੌਜੂਦ ਹੈ। ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ ਅਵਤਾਰ, ਕਿ ਬਿਜਲੀ ਕਾਮਿਆਂ ਦੇ ਵਿੱਚ ਭਰਤੀਆਂ ਵੀ ਹੋਣੀਆਂ ਚਾਹੀਦੀਆਂ, ਖਾਲੀ ਪਈਆਂ ਸੀਟਾਂ ਤੇ ਭਰਤੀਆਂ ਹੋਣੀਆਂ ਚਾਹੀਦੀਆਂ ਹੈਗੀਆਂ ਨੇ?
ਦੇਖੋ, ਇਹ ਤਾਂ ਮੰਗ ਅਸੀਂ ਤਾਂ ਕਰਾਂਗੇ ਨਾ ਜੇ ਸਾਡਾ ਅਦਾਰਾ ਬਚੂਗਾ। ਤੁਸੀਂ ਯਾਦ ਕਰੋ ਖੇਤੀ ਕਾਨੂੰਨਾਂ ਵੇਲੇ ਇਹ ਕਿਹਾ ਵੀ ਜੇ ਖੇਤੀ ਬਚੂਗੀ ਤੇ ਫੇਰ ਹੀ ਗੱਲ ਕਰਾਂਗੇ। ਸੋ ਬਿਜਲੀ ਅਦਾਰਾ, ਸਭ ਤੋਂ ਪਹਿਲਾਂ ਲੜਾਈ ਅਦਾਰਾ ਬਚਾਉਣ ਦੀ ਹੈ। ਅਦਾਰਾ ਬਚਾਉਣ ਦੇ ਨਾਲ ਨਾਲ ਸਾਡੀ ਅਗਲੀ ਲੜਾਈ ਹੋਣੀ ਚਾਹੀਦੀ ਵੀ ਪ੍ਰਾਈਵੇਟੇਸ਼ਨ ਨਹੀਂ, ਠੇਕਾ ਨੀਤੀ ਨਹੀਂ। ਜਦੋਂ ਅਦਾਰਾ ਸਾਡਾ ਹੈ, ਸਾਡੇ ਲੋਕਾਂ ਦਾ ਜਨਤਕ ਅਦਾਰਾ ਹੈ, ਤਾਂ ਜਿਵੇਂ ਸ਼ੁਰੂ ਤੋਂ ਅਦਾਰਾ ਉਸਰਿਆ ਸਾਨੂੰ ਰਿਆਇਤਾਂ ਦੇਣ ਵਾਸਤੇ, ਉਵੇਂ ਸਾਡੇ ਮੁੰਡਿਆਂ ਦੀ, ਜਿਹੜੇ ਸਾਡੇ ਨੌਜਵਾਨ ਮੁੰਡੇ ਕੁੜੀਆਂ ਕੰਮ ਕਰਦੇ ਨੇ, ਜਿਨ੍ਹਾਂ ਨੇ 50-60 ਹਜ਼ਾਰ ਲੈਣਾ, ਉਹਨਾਂ ਨੂੰ 5-7 ਹਜ਼ਾਰ ਜਿਹੜਾ ਤਨਖਾਹ ਦੇ ਕੇ ਉਹਨਾਂ ਦਾ 40-50 ਹਜ਼ਾਰ ਲੁੱਟਿਆ ਜਾ ਰਿਹਾ ਹਰ ਮਹੀਨੇ, ਉਹਨਾਂ ਦੀ ਕਿਰਤ ਸ਼ਕਤੀ ਲੁੱਟੀ ਜਾ ਰਹੀ ਹੈ। ਉਹ ਨਹੀਂ ਹੋਣੀ। ਠੇਕਾ ਨੀਤੀ ਪੂਰੀ ਤਰ੍ਹਾਂ ਬੰਦ, ਸਰਕਾਰੀ ਮਹਿਕਮਾ, ਸਰਕਾਰੀ ਭਰਤੀ, ਸਰਕਾਰੀ ਕੰਮ ਤੇ ਸਰਕਾਰੀ ਤਰੀਕੇ ਨਾਲ ਹੀ ਇਹਦੀ ਵੰਡ ਪ੍ਰਣਾਲੀ ਵੀ ਸਰਕਾਰ ਦੇ ਹੱਥ ਹੋਣੀ ਚਾਹੀਦੀ ਹੈ। ਸੋ ਸਭ ਤੋਂ ਪਹਿਲਾਂ ਮਹਿਕਮਾ ਬਚਾਉਣ ਦੀ ਲੜਾਈ ਜੀ।
ਬਿਲਕੁਲ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਪਿਛਲੇ ਸਮੇਂ ਦੇ ਵਿੱਚ ਜਦੋਂ ਹਿੰਦੁਸਤਾਨ ਤੇ ਰਾਜ ਕਰਦੀ ਕਾਂਗਰਸ ਪਾਰਟੀ, ਉਹ ਬਿਜਲੀ ਐਕਟ, ਬਿਜਲੀ ਸੋਧ ਐਕਟ, ਬਿਜਲੀ 203 ਲੈ ਕੇ ਆਈ ਸੀਗੀ।
ਬਿਜਲੀ ਸੋਧ।
ਉਦੋਂ ਵੀ ਇਹਨਾਂ ਬਿਜਲੀ ਮੁਲਾਜ਼ਮ ਜਥੇਬੰਦੀਆਂ ਨੇ ਔਰ ਕਿਸਾਨ ਜਥੇਬੰਦੀਆਂ ਨੇ ਉਹ ਬਿਜਲੀ ਐਕਟ 2003 ਨੂੰ ਵਾਪਸ ਕਰਵਾਇਆ। ਦੇਸ਼ ਦਾ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਇਹ ਗੱਲ ਕਹਿੰਦਾ ਸੀਗਾ ਵੀ ਜਿਹੜਾ ਨਿੱਜੀਕਰਨ ਪ੍ਰਾਈਵੇਟ ਆ, ਉਹ ਨਹੀਂ ਕੀਤਾ ਜਾਊਗਾ। ਸਾਡੇ ਵੱਡ ਵਡੇਰਿਆਂ ਨੇ, ਸਾਡੇ ਸ਼ਹੀਦ ਭਗਤ ਸਿੰਘ, ਸ਼ਹੀਦ ਊਧਮ ਸਿੰਘ, ਸਰਦਾਰ ਕਰਤਾਰ ਸਿੰਘ ਸਰਾਭਾ ਜੀ ਨੇ ਆਪਣੀਆਂ ਜਾਨਾਂ ਕੁਰਬਾਨ ਇਸ ਕਰਕੇ ਕੀਤੀਆਂ ਸੀਗੀਆਂ ਵੀ ਸਾਡੇ ਦੇਸ਼ ਦੇ ਵਿੱਚੋਂ ਗੁਲਾਮੀ ਖਤਮ ਕੀਤੀ ਜਾਵੇ, ਪਰ ਉਹ ਗੁਲਾਮੀ ਖਤਮ ਨਹੀਂ ਹੋ ਰਹੀ, ਉਹਨੂੰ ਬੜਾਵਾ ਦਿੱਤਾ ਜਾ ਰਿਹਾ ਵਾ।
ਕਿਉਂਕਿ ਇਹ ਜਿਹੜੀਆਂ ਚੀਜ਼ਾਂ ਨੇ, ਅੰਗਰੇਜ਼ਾਂ ਨੇ 100 ਸਾਲ ਰਾਜ ਕੀਤਾ, Punjab ਦੇਸ਼ ਤੇ ਰਾਜ 100 ਸਾਲ ਰਾਜ ਕੀਤਾ। ਉਹਨਾਂ ਨੂੰ ਸਾਡੇ ਸ਼ਹੀਦਾਂ ਨੇ ਇੱਥੋਂ ਇਸ ਕਰਕੇ ਕੱਢਿਆ ਸੀਗਾ ਕਿਉਂਕਿ ਉਹਨਾਂ ਦੇ ਜਿਹੜੇ ਕਾਲੇ ਕਾਨੂੰਨ ਸੀਗੇ, ਜਿਹੜੇ ਅੱਜ ਕਾਰਪੋਰੇਟ ਘਰਾਣੇ ਲਾਗੂ ਕਰ ਰਹੇ ਨੇ, ਉਹਨਾਂ ਦਾ ਵਿਰੋਧ ਕਰ ਰਹੇ ਸੀਗੇ। ਇਸ ਕਰਕੇ ਅਸੀਂ ਅੱਜ Punjab ਦੀ ਧਰਤੀ ਤੋਂ ਇਹਦਾ ਡਟਵਾਂ ਵਿਰੋਧ ਕਰਦੇ ਹਾਂ ਤੇ ਅਗਲੀ ਜੰਗ ਦਾ ਐਲਾਨ ਕਰਦੇ ਹਾਂ।
ਬਿਲਕੁਲ, ਇਹ ਸਾਰੇ ਸਾਡੇ ਨਾਲ ਮੌਜੂਦ ਨੇ, ਵੱਖ-ਵੱਖ ਜਥੇਬੰਦੀਆਂ ਦੇ ਹੈਗੇ ਨੇ, ਕਿਸਾਨ ਜਥੇਬੰਦੀਆਂ ਦੇ ਹੈਗੇ ਆ, ਸਟੂਡੈਂਟ ਯੂਨੀਅਨ ਹੈਗੇ ਆ ਔਰ ਇਹ ਬਿਜਲੀ ਸੋਧ ਬਿੱਲ ਦਾ ਵਿਰੋਧ ਕਰਦੇ ਹੋਏ ਨਜ਼ਰ ਆ ਰਹੇ ਹੈਗੇ ਆ। ਇਹਨਾਂ ਦਾ ਕਹਿਣਾ ਹੈਗਾ ਕਿ ਕੇਂਦਰ ਸਰਕਾਰ ਬਿਜਲੀ ਸੋਧ ਬਿੱਲ ਜਿਹੜਾ ਲੈ ਕੇ ਆ ਰਹੀ ਹੈ, ਉਸ ਨੂੰ ਰੱਦ ਕੀਤਾ ਜਾਵੇ, ਉਸ ਨੂੰ ਨਾ ਲਿਆਂਦਾ ਜਾਵੇ। ਇਹ ਜਿਹੜੀ ਗੱਲ ਕਰਦੇ ਹੋਏ ਨਜ਼ਰ ਆ ਰਹੇ ਹੈਗੇ ਆ ਔਰ ਇਹਨਾਂ ਦਾ ਕਹਿਣਾ ਕਿ ਜੇਕਰ ਕੇਂਦਰ ਸਰਕਾਰ ਲੈ ਕੇ ਆਊਗੀ ਤਾਂ ਅਸੀਂ ਇਸ ਦਾ ਡਟਵਾਂ ਵਿਰੋਧ ਵੀ ਕਰਾਂਗੇ। ਕੈਮਰਾ ਪਰਸਨ ਦੇ ਨਾਲ Sunny Chopra, living India news Punjab, Firozpur.